ਦੇਖੋ, ਇੱਕ ਬਹੁਤ ਮਨ ਦੇ ਨੇੜੇ ਔਰ ਧਰਮ ਦਾ ਪ੍ਰਤੀਕ ਸ਼੍ਰੀ ਹਨੂੰਮਾਨ ਚਾਲੀਸਾ ਦਾ ਜੋ ਸਵਰੂਪ ਜਿਸ ਢੰਗ ਦੇ ਨਾਲ ਹਿੰਦੂ ਨਿਆਂ ਪੀਠ ਵੱਲੋਂ, ਡੰਗ ਸਾਹਿਬ ਉਹਨਾਂ ਦੀ ਸਾਰੀ ਟੀਮ ਵੱਲੋਂ ਇਹ ਕੀਤਾ ਜਾਂਦਾ, ਹਰ ਸਾਲ ਲਗਾਤਾਰ ਉਪਰਾਲਾ ਕਰਦੇ ਨੇ। ਔਰ ਮੈਂ ਸੋਚਦਾ ਕਿ ਸਾਡੀ ਜਿਹੜੀ ਨਵੀਂ ਜਨਰੇਸ਼ਨ ਆ, ਬੱਚੇ ਆ, ਉਹਨਾਂ ਦੇ ਵਿੱਚੋਂ ਇੱਕ ਮੈਸੇਜ, ਇੱਕ ਉਸ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਜੋ ਹੁੰਦੀ ਹੈ, ਇਹ ਬੜਾ ਉੱਤਮ ਉਪਰਾਲਾ ਔਰ ਇਦਾਂ ਦੇ ਉਪਰਾਲੇ ਹਰ ਜਗ੍ਹਾ ਤੇ ਹੋਣੇ ਚਾਹੀਦੇ ਆ। ਇਹਦੇ ਲਈ ਮੈਂ ਸਾਰੀ ਟੀਮ ਨੂੰ, ਡੰਗ ਸਾਹਿਬ ਉਹਨਾਂ ਦੀ ਸਾਰੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦਾ ਕਿ ਜੋ ਸਾਰੇ ਰਲ ਮਿਲ ਕੇ ਇਹਦੇ 'ਚ ਉਹਨਾਂ ਦਾ ਰੋਲ ਲਾ ਕੇ ਕੋਆਪਰੇਟ ਕਰ ਰਹੇ ਨੇ, ਸਹਿਯੋਗ ਕਰ ਰਹੇ ਨੇ, ਬਹੁਤ ਵਧਾਈ ਦੇ ਪਾਤਰ ਨੇ। ਸਭ ਦੇ ਚਰਨਾਂ 'ਚ ਜੈ ਸ਼੍ਰੀ ਰਾਮ, ਜੈ ਬਜਰੰਗ ਬਲੀ।
ਪੂਰਾ ਲੁਧਿਆਣਾ ਹਨੂਮਾਨਮय ਹੋ ਗਿਆ ਹੈ। ਜੋ ਪ੍ਰੋਗਰਾਮ, ਜੋ ਸਨਾਤਨ ਧਰਮ ਦਾ ਸੇਵਾ ਸਾਡੇ ਪ੍ਰਵੀਨ ਡੰਗ ਜੀ ਹਿੰਦੂ ਨਿਆਂ ਪੀਠ ਤੋਂ ਕਰ ਰਹੇ ਨੇ, ਮੈਂ ਸਮਝਦਾ ਵਾਂ ਕਿ ਅੱਜ ਦੀ ਲੋੜ ਹੈ ਕਿ ਸਾਡੀ ਆਉਣ ਵਾਲੀ ਪਨੀਰੀ, ਸਾਡੇ ਬੱਚੇ ਧਰਮ ਦੇ ਨਾਲ ਜੁੜਨ, ਸਨਾਤਨ ਧਰਮ ਦੇ ਨਾਲ ਜੁੜਨ। ਔਰ ਇਹੀ ਮਾਧਿਅਮ ਹੈ ਕਿ ਜਦੋਂ ਆਪਾਂ ਸਨਾਤਨ ਧਰਮ ਦੇ ਇਹੋ ਜਿਹੇ ਪ੍ਰੋਗਰਾਮ ਕਰਾਉਂਦੇ ਹਾਂ ਕਿ ਸਾਡਾ ਬੱਚਾ, ਸਾਡਾ ਯੁਵਾ ਵਰਗ ਸਨਾਤਨ ਧਰਮ ਦੇ ਨਾਲ ਜੁੜਨਾ ਹੈ ਔਰ ਨਸ਼ਿਆਂ ਤੋਂ ਦੂਰ ਰੱਖਣਾ ਸਾਡਾ ਹੀ ਫਰਜ਼ ਹੈ। ਸਾਡੇ ਯੁਵਾ ਨੂੰ ਸਮਝਾਉਣਾ ਔਰ ਸਨਾਤਨ ਨਾਲ ਜੋੜਨਾ। ਅੱਜ ਦੀ ਪਨੀਰੀ, ਜਿਹੜਾ ਯੁਵਾ ਵਰਗ ਜਿਹੜਾ ਨਸ਼ਿਆਂ ਵੱਲ ਤੁਰ ਰਿਹਾ ਹੈ, ਇਹੋ ਜਿਹੇ ਪ੍ਰੋਗਰਾਮ ਦੇ ਨਾਲ ਉਹਨਾਂ ਨੂੰ ਪ੍ਰੇਰਨਾ ਮਿਲਦੀ ਹੈ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ ਤੇ ਆਪਣੇ ਧਰਮ ਦੇ ਨਾਲ, ਆਪਣੀ ਸੰਸਕ੍ਰਿਤੀ ਨਾਲ ਜੁੜੀਏ।
ਕਿੱਦਾਂ ਦਾ ਰਿਹਾ ਅੱਜ ਦਾ ਦੇਖਣਾ ਫੰਕਸ਼ਨ ਸੀ? ਬੱਚੇ, ਕਾਫੀ ਬੱਚੇ ਬੈਠੇ ਨੇ, ਰਾਜਨੀਤੀ ਲੀਡਰ ਵੀ ਆਏ।
ਅੱਜ ਹਜ਼ਾਰੋਂ ਬੱਚਿਆਂ ਨੇ ਸਮੂਹਿਕ ਹਨੂੰਮਾਨ ਚਾਲੀਸਾ ਦਾ ਪਾਠ ਕੀਤਾ। ਐਂ ਲੱਗ ਰਿਹਾ ਸੀ ਕਿ ਬਾਲਾ ਜੀ ਮਹਾਰਾਜ, ਸ਼੍ਰੀ ਰਾਮ ਜੀ ਸਾਡੇ ਸਮੁਖ ਬੈਠੇ ਨੇ ਔਰ ਉਹਨਾਂ ਸਾਡੇ ਨਾਲ ਬੈਠ ਕੇ ਬੱਚਿਆਂ ਨਾਲ ਪਾਠ ਕਰ ਰਹੇ ਹੈ। ਇੰਨਾ ਹੀ ਕਹਿੰਦਾ ਹੋਇਆ ਇੱਕ ਗੱਲ ਮੈਂ ਹੋਰ ਯੁਵਾ ਵਰਗ ਨੂੰ ਤੇ ਸਮਾਜ ਨੂੰ ਤੁਹਾਡੇ ਚੈਨਲ ਰਾਹੀਂ ਮੈਂ ਇੱਕ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਸਵਦੇਸ਼ੀ ਵਸਤੂਆਂ ਦਾ ਜ਼ਰੂਰ ਅਪਣਾਉਣ, ਵਿਦੇਸ਼ੀਆਂ ਦਾ ਬਹਿਸ਼ਕਾਰ ਕਰਨ, ਤਾਂ ਹੀ ਸਾਡਾ ਦੇਸ਼ ਤਰੱਕੀ ਵੱਲ ਜਾਏਗਾ, ਤਾਂ ਹੀ ਸਾਡੇ ਦੇਸ਼ ਉੱਨਤੀ ਦੀ ਰਾਹ ਅਪਣਾਏਗਾ। ਮੈਂ ਫਿਰ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਵਦੇਸ਼ੀ ਵਸਤੂਆਂ ਨੂੰ ਅਪਣਾਇਆ ਜਾਵੇ।
ਹਰ ਸਾਲ ਦ੍ਰੇਸੀ ਗਰਾਊਂਡ ਦੇ ਵਿੱਚ ਸ਼੍ਰੀ ਹਿੰਦੂ ਨਿਆਂ ਪੀਠ ਦੀ ਅਧਿਅਕਸ਼ਤਾ ਦੇ ਵਿੱਚ ਹਨੂੰਮਾਨ ਚਾਲੀਸਾ ਦਾ ਹਜ਼ਾਰੋਂ ਹਜ਼ਾਰ ਬੱਚਿਆਂ ਦੇ ਨਾਲ ਕਰਾਇਆ ਜਾਂਦਾ ਹੈ। ਸਾਡਾ ਇੱਕੋ ਹੀ ਮਕਸਦ ਹੈ ਜੀ, ਜਿਹੜੇ ਆਉਣ ਵਾਲੇ ਨੌਜਵਾਨ ਬੱਚੇ ਨੇ, ਇਹਨਾਂ ਨੂੰ ਅਸੀਂ ਆਪਣੇ ਧਰਮ ਦੇ ਨਾਲ, ਸੰਸਕ੍ਰਿਤੀ ਦੇ ਨਾਲ, ਸਨਾਤਨ ਧਰਮ ਦੇ ਨਾਲ ਜੋੜ ਕੇ ਰੱਖੀਏ ਤੇ ਬੱਚੇ ਜਿਹੜੇ ਆ ਨਸ਼ਿਆਂ ਤੋਂ ਜਿਹੜਾ ਹੈਗਾ ਵੇ ਉਹ ਦੂਰ ਰਹਿਣ। ਇਹੀ ਸਾਡਾ ਇੱਕ ਪ੍ਰਯਾਸ ਹੈ ਛੋਟਾ ਜਿਹਾ, ਜੋ ਸਾਰੇ ਸਕੂਲਾਂ ਦੇ, ਲੁਧਿਆਣੇ ਸ਼ਹਿਰ ਦੇ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਨਾਲ ਲੈ ਕੇ ਅਸੀਂ ਇਹ ਕਰਦੇ ਆ ਰਹੇ ਹਾਂ।
ਕਿੰਨਾ ਕੁ ਬੱਚਾ ਸਰ ਪਹੁੰਚਿਆ ਇੱਥੇ?
ਅੱਜ ਸੇ ਦੇਖੋ 8-9 ਹਜ਼ਾਰ ਬੱਚਾ ਜਿਹੜਾ ਹੈਗਾ ਅਲੱਗ-ਅਲੱਗ ਸਕੂਲਾਂ ਤੋਂ ਜਿਹੜਾ ਇੱਥੇ ਬੱਚੇ ਪਹੁੰਚੇ ਨੇ, ਜਿਨ੍ਹਾਂ ਨੇ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਇੱਥੇ ਇਤਿਹਾਸਿਕ ਦ੍ਰਿਸ਼ੀ ਗਰਾਊਂਡ ਦੇ ਵਿੱਚ।